ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ kranti TV. ਪਿਛਲੀਆਂ ਸਰਕਾਰਾਂ ਬਾਰੇ ਅਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪਿੰਡਾਂ ਵਿੱਚ ਵਿਕਾਸ ਕੀਤਾ, ਉਸ ਵਿਕਾਸ ਬਾਰੇ ਸ਼ਹਿਰ ਮੌੜ ਵਿਖੇ ਤੁਹਾਨੂੰ ਚਾਨਣਾ ਪਾਉਣ ਜਾ ਰਹੇ ਨੇ ਮੁਕਤੀ ਮੋਰਚਾ ਪੰਜਾਬ ਦੇ ਸੂਬਾ ਪ੍ਰਧਾਨ ਭਗਵੰਤ ਸਿੰਘ ਜੀ ਸਮਾਓ। ਤੇ ਸੁਣੋ ਪੂਰੀ ਵੀਡੀਓ ਦੇ ਵਿੱਚ ਕੀ ਉਹਨਾਂ ਨੇ ਸ਼ਹਿਰ ਮੌੜ ਦੇ ਵਿੱਚ ਜੋ ਵਿਕਾਸ ਕੀਤਾ ਹੁਣ ਦੀਆਂ ਸਰਕਾਰਾਂ ਨੇ, ਉਹਨਾਂ ਬਾਰੇ ਕੀ ਕਹਿਣਾ ਹੈ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਅੱਜ ਅਸੀਂ ਮੌੜ ਦੇ ਵਿੱਚ ਆਏ ਹਾਂ ਤੇ ਮੌੜ ਦੇ ਅੰਦਰ ਗਰੀਬਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਨਾਲੀ ਦੇ ਕੀੜੇ ਤੋਂ ਵੀ ਬੱਤਰ ਬਣਾ ਦਿੱਤੀ ਗਈ ਹੈ ਇਹਨਾਂ ਹਾਕਮਾਂ ਵੱਲੋਂ, ਵੋਟਾਂ ਲੈਣ ਵਾਲਿਆਂ ਵੱਲੋਂ, ਸੱਤਾਧਾਰੀਆਂ ਵੱਲੋਂ, ਚਾਹੇ ਉਹ ਨਗਰ ਕੌਂਸਲ ਦੇ ਪ੍ਰਬੰਧਕ ਨੇ, ਪ੍ਰਧਾਨ ਨੇ, ਐਮਸੀ ਨੇ। ਆਹ ਗਲੀ ਤੁਸੀਂ ਦੇਖ ਸਕਦੇ ਹੋ, ਇਹ ਗਲੀ ਦੇ ਵਿੱਚ ਲੋਕਾਂ ਦੇ ਘਰ ਨੇ। ਮੇਰਾ ਖਿਆਲ ਸਾਲਾਂ ਤੋਂ ਹੀ ਇਹ ਪਾਣੀ ਖੜਾ ਗਲੀ ਦੇ ਵਿੱਚ। ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ, ਚਮੜੀ ਦੀਆਂ, ਪੀਲੀਏ ਦੀਆਂ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ। ਦਿਨ ਰਾਤ ਇਹ ਗੰਦੇ ਪਾਣੀ ਦੇ ਵਿੱਚ ਰਹਿਣ ਲਈ ਮਜਬੂਰ ਕਰਤੇ ਇਹਨਾਂ ਹਾਕਮਾਂ ਨੇ। ਤੇ ਅੱਜ ਵੋਟਾਂ ਵਾਲੇ ਦਿਨ ਨਿਮਾਣੀ ਸੇਵਾਦਾਰ ਬੀਬੀ ਬਾਦਲ ਵਿਕਾਸ ਦਾ ਜੀਤ ਮਹਿੰਦਰ ਸਿੱਧੂ ਕਹਿੰਦਾ ਪੰਜਾ ਹਾਲਾਤ ਬਦਲੂਗਾ, ਪੰਜਾ ਹਾਲਾਤ ਬਦਲੂਗਾ। ਝਾੜੂ ਵਾਲੇ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਤੇ ਬੀਜੇਪੀ ਵਾਲੇ ਕਹਿੰਦੇ ਅਸੀਂ ਅੱਛੇ ਦਿਨ ਲੈ ਕੇ ਆਵਾਂਗੇ। ਹਜੇ ਤੱਕ ਤਾਂ ਆਏ ਨਹੀਂ, ਉਹਨਾਂ ਦੇ 10 ਸਾਲ ਹੋ ਗਏ। ਮੈਂ ਇਹਨਾਂ ਨੂੰ ਚਾਰੇ ਉਮੀਦਵਾਰਾਂ ਨੂੰ ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਮੈਂ ਚੈਲੰਜ ਕਰਦਾ ਵੀ ਆਹ ਗਲੀ 'ਚ ਆ ਕੇ ਇੱਕ ਵਾਰੀ ਪੈਰ ਪਾ ਦੇਣ, ਜੇ ਸੱਚੇ ਉਹ ਸੇਵਕ ਨੇ ਜਨਤਾ ਦੇ, ਜੇ ਸੱਚੀ ਮੁੱਚੀ ਉਹ ਵਿਕਾਸ ਕਰਨਾ ਚਾਹੁੰਦੇ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ, ਦੇਸ਼ ਦੀ ਸੱਤਾ ਦੇ ਉੱਤੇ ਬੈਠ ਕੇ ਵੋਟਾਂ ਵਾਸਤੇ ਆ ਕੇ ਪੈਰ ਪਾ ਦੇਣ, ਮੈਂ ਮੰਨ ਜੂ ਪੰਜਾਬ ਦੇ ਲੋਕੋ ਆਹ ਗੰਦਗੀ ਦੇ ਵਿੱਚ ਸਾਡੇ ਲੋਕ ਰਹਿ ਰਹੇ ਨੇ। ਇਸ ਲਈ ਮੇਰਾ ਇਹਨਾਂ ਚਾਰੇ ਪਾਰਟੀਆਂ ਦੇ ਲੀਡਰਾਂ ਨੂੰ ਚੈਲੰਜ ਹੈ, ਆਹ ਤਸਵੀਰ ਆ ਕੇ ਦੇਖਣ ਕਿ ਜਿਹੜੀ ਤੁਸੀਂ ਵਿਕਾਸ ਕੀਤਾ। ਬਾਦਲ ਦੀ ਨੂੰਹ ਕਹਿੰਦੀ ਆ 15 ਸਾਲਾਂ ਦੇ ਵਿੱਚ ਅਸੀਂ ਬਠਿੰਡੇ ਹਲਕੇ ਦਾ ਵਿਕਾਸ ਕਰਤਾ। ਆਹ ਤਸਵੀਰ ਆ, ਤੁਸੀਂ ਦੇਖ ਲਓ ਵਿਕਾਸ ਦੀ। ਇਹ ਬਾਦਲ ਦੀ ਨੂੰਹ ਨੇ 15 ਸਾਲ ਬੀਬੀ ਬਾਦਲ ਨੇ ਵੋਟਾਂ ਲੈ ਕੇ ਵਿਕਾਸ ਕੀਤਾ ਬਠਿੰਡੇ ਹਲਕੇ ਦਾ। ਤੇ ਮੌੜ ਸ਼ਹਿਰ, ਇਹ ਸ਼ਹਿਰ ਦੀ ਤਸਵੀਰ ਹੈ, ਕੋਈ ਪਿੰਡ ਦੀ ਤਸਵੀਰ ਨਹੀਂ। ਤੁਸੀਂ ਇਹ ਦੇਖ ਲਓ, ਪਿੰਡ ਵੀ ਅੱਧੋਂ ਚੰਗੇ ਹਾਲਤਾਂ ਦੇ ਵਿੱਚ ਨੇ, ਸਾਫ਼ ਸੁਥਰੇ ਨੇ। ਸ਼ਹਿਰ ਦੀ ਹਾਲਤ ਬਲਕਿ ਤੁਸੀਂ ਦੇਖ ਸਕਦੇ ਹੋ। ਇਹ ਇਹਨਾਂ ਨੇ ਵਿਕਾਸ ਕੀਤਾ, ਕੋਈ ਵਿਕਾਸ ਨਹੀਂ ਕੀਤਾ। ਇਹਨਾਂ ਨੇ ਲੁੱਟਿਆ ਆਪਾਂ ਨੂੰ, ਲੁੱਟ ਕੇ ਆਪਦੇ ਘਰ ਭਾਲੇ ਤੇ ਸਾਨੂੰ ਗੰਦਗੀ ਦੇ ਵਿੱਚ ਸਿੱਟਤਾ। ਇਸ ਲਈ ਮੇਰਾ ਦੁਬਾਰੇ ਫੇਰ ਚੈਲੰਜ ਹੈ ਇਹਨਾਂ ਨੂੰ। ਧੰਨਵਾਦ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹ ਕਹਿੰਦੇ ਜੀ, ਅਸੀਂ ਵੀ ਮਤਲਬ ਸ਼ਹਿਰ ਦੇ ਵਿੱਚ ਰਹਿਣ ਦੇ ਹੋਣ ਦੇ ਨਾਤੇ ਅਸੀਂ ਪਿੰਡਾਂ ਨੂੰ ਜਾਣ ਨੂੰ ਤਿਆਰ ਆ ਕਿ ਪਿੰਡਾਂ ਦੇ ਵਿੱਚ ਸਫਾਈ ਆ, ਠੀਕ ਆ। ਵੀ ਸ਼ਹਿਰਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਅਸੀਂ ਸ਼ਹਿਰਾਂ ਦੇ ਵਿੱਚ ਜਾ ਕੇ ਆਪਦੀ ਜ਼ਿੰਦਗੀ ਵਧੀਆ ਬਤੀਤ ਕਰਾਂਗੇ। ਸਾਡੀ ਤਾਂ ਜ਼ਿੰਦਗੀ ਮਤਲਬ ਇੰਨੀ ਮਤਲਬ ਨਾਲੀ ਦੇ ਕੀੜਿਆਂ ਵਾਲੀ ਆ ਕਿ ਅਸੀਂ ਪਿੰਡਾਂ ਦੇ ਵਿੱਚ ਉੱਥੇ ਜਾ ਕੇ ਘਰ ਪਾਉਣ ਨੂੰ ਤਿਆਰ ਆ ਕਿ ਜਿਹੜੇ ਸਾਡੇ ਹਾਂ, ਸ਼ਹਿਰ ਛੱਡ ਕੇ।
ਸ਼ਹਿਰ ਛੱਡ ਕੇ। ਠੀਕ।